ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ, ਚਲੋ ਠੀਕ ਆ ਵੀ ਇਹਨਾਂ ਨੇ ਪੰਜਾਬ ਦੀ ਬਿਹਤਰੀ ਲਈ ਵਿਕਾਸ ਕੀਤੇ ਆ, ਜਿਹੜੀਆਂ ਸੜਕਾਂ ਬਣਾਈਆਂ ਜਾਂ ਕੁਝ ਵੀ ਕਹਿੰਦੇ ਹੋ, ਉਹ ਸੈਂਟਰ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਬਣ ਸਕਦੀਆਂ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂ, ਠੀਕ ਹੈ, ਠੀਕ ਹੈ,
ਆਪਾਂ ਨੂੰ ਏਅਰਪੋਰਟ ਤਾਂ ਆਪਾਂ ਇਹ ਬਣਾ ਹੀ ਨਹੀਂ ਸਕਦੇ, ਤੇ ਉਹ ਤਾਂ ਤੁਹਾਨੂੰ ਵੀ ਪਤਾ ਗਾ।
ਠੀਕ ਹੈ।
ਹੁਣ ਮੈਂ ਇਹਦਾ ਦੱਸਣਾ ਹਰੇਕ ਨੂੰ ਪਤਾ, ਕਾਲਰ ਨੂੰ ਵੀ, ਕਿਹੜਾ ਇਹਦੀ ਪਰਮਿਸ਼ਨ ਆ। ਸਿਰਫ ਆਪਾਂ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹਿ ਗਏ ਵੀ ਗਲੀਆਂ ਨਾਲੀਆਂ ਬਣਾਈਆਂ, ਉਹ ਵੀ ਪੰਚਾਇਤਾਂ ਦਾ ਕੰਮ ਹੁੰਦਾ।
ਹੂੰ ਹੂੰ
ਜੇ ਚੰਗੇ ਨੁਮਾਇੰਦੇ ਚੁਣੇ ਜਾਣ ਤਾਂ ਇਹ ਤਾਂ ਪਿੰਡ ਦੇ ਲੋਕ ਵੀ ਹਿੰਮਤ ਕਰਕੇ ਬਣਾ ਸਕਦੇ ਨੇ ਆਪਦੀ, ਜੇ ਲੋਕ ਵਧੀਆ ਹੋਣ ਤਾਂ।
ਹੂੰ ਠੀਕ ਹੈ।
ਦੂਜੀ ਗੱਲ ਮੈਂ ਇਹ ਕਹਿੰਦੀ ਆ, ਇਹ ਇੱਕ ਧਾਰਮਿਕ ਪਾਰਟੀ ਵੀ ਹੈਗੀ ਆ ਜੀ। ਇਹਨਾਂ ਨੇ ਜਿਹੜਾ ਨੁਕਸਾਨ ਕੰਮ ਤਾਂ ਇਹਨਾਂ ਨੇ, ਤੁਸੀਂ ਇੱਕ ਪਾਸੇ ਇਹਨਾਂ ਦੇ ਮੈਰਿਟਸ ਲਿਖ ਲਓ, ਇੱਕ ਪਾਸੇ ਡੀਮੈਰਿਟਸ ਲਿਖ ਲਓ।
ਹੂੰ ਹੂੰ
ਇਹਨਾਂ ਦੇ ਜਿਹੜੀ ਡੀਮੈਰਿਟਸ ਦੀ ਲਿਸਟ ਆ ਨਾ, ਡਿਡਕਟਿਵ ਪਾਰਟੀ ਆ ਜਿਹੜੀ, ਉਹ ਬਹੁਤ ਲੰਬੀ ਲਿਸਟ ਆ ਜੀ ਇਹਨਾਂ ਦੀ।
ਹੂੰ
ਇਹਨਾਂ ਨੇ ਇੱਕ ਧਾਰਮਿਕ ਪਾਰਟੀ ਹੋਣ ਦੇ ਨਾਤੇ ਸਿੱਖ ਧਰਮ ਦੀਆਂ ਮਰਿਆਦਾ ਦਾ ਕਿਵੇਂ ਧੱਜੀਆਂ ਉਡਾਈਆਂ, ਕਿਵੇਂ ਅਕਾਲ ਤਖਤ ਦੇ ਜਥੇਦਾਰਾਂ ਤੱਕ ਇਹਨਾਂ ਨੇ ਬਕਾਊ ਕਰਕੇ ਆਪਦੇ ਬੰਦੇ ਨਿਯੁਕਤ ਕਰਕੇ ਉਹਨਾਂ ਤੋਂ ਕਿਵੇਂ ਇਹਨਾਂ ਨੇ ਫੈਸਲੇ ਲਏ, ਉਹਦਾ ਉਹ ਬਹੁਤ ਵੱਡਾ ਗਲੀਆਂ ਨਾਲੀਆਂ ਦੇ ਨੁਕਸਾਨਾਂ ਤੋਂ ਕਿਤੇ ਵੱਡਾ ਨੁਕਸਾਨ ਆ ਗੁਰਦੁਆਰਿਆਂ ਦੇ ਵਿੱਚ RSS ਵਾੜ ਦੇਣੀ, ਸਾਡੀਆਂ ਧਾਰਮਿਕ ਮਰਿਆਦਾ ਨੂੰ ਇਹਨਾਂ ਨੇ ਸਿੱਖੀ ਧਰਮ ਨੂੰ ਖੁਰਦ-ਬੁਰਦ ਕਰ ਦੇਣਾ।
ਠੀਕ ਹੈ। ਹੂੰ
ਧਰਮੀ ਫੌਜੀਆਂ ਨਾਲ ਕੀ ਕੀਤਾ, ਜਿਹੜੇ ਹੁਣ ਇਹ ਬੋਲਦੇ ਨੇਗੇ, ਇਹ ਕੈਦੀਆਂ ਵੀ ਆਪਣੇ ਜਿਹੜੇ ਹਵਾਰਾ ਵਰਗੇ ਧਾਰਮਿਕ ਕੈਦੀ ਨੇਗੇ, ਜਾਂ ਜਿਨ੍ਹਾਂ ਨੇ ਇਸ ਤਰ੍ਹਾਂ ਉਹਨਾਂ ਨੂੰ ਅੱਤਵਾਦੀ ਕਹਿ ਕੇ ਵੀ ਪੰਜਾਬ ਤੱਕ ਨਾ ਲਿਆਉਣ ਦਾ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਗਾ, ਉਹ ਮੈਨੂੰ ਇਹ ਦੱਸੋ ਵੀ ਕੋਈ ਹੋਰ ਕੋਈ ਵੀ ਇਹਨਾਂ ਨੇ ਪਿੱਠ ਵਿੱਚ ਛੁਰਾ ਮਾਰਿਆ ਜੀ।
ਹੂੰ
ਇਹਨੇ ਖੇਤ ਨੂੰ ਜਦੋਂ ਬਾੜੀ ਖਾਣ ਲੱਗ ਜੇ ਨਾ, ਉਹਦਾ ਕੋਈ ਰਾਖੀ ਨਹੀਂ ਕਰਦੀ।
ਹੂੰ ਹੂੰ
ਇਹ ਧਰਮ ਨੂੰ ਨਸ਼ਟ ਕਰਨ ਲੱਗੇ ਹੋਏ ਨੇ ਤੇ ਇਹ ਧਰਮ ਦੀ ਰਾਖੀ ਕਰੂ ਕੌਣ?
ਹੂੰ
ਜਿੱਥੇ ਕਿ ਇਹਨਾਂ ਨੂੰ ਧਰਮ ਦੀ ਰਾਖੀ ਕਰਨੀ ਚਾਹੀਦੀ ਸੀ।
ਹੂੰ ਹੂੰ ਹੂੰ
ਇਸ ਕਰਕੇ ਇਹ ਪਾਰਟੀ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਦੀਆਂ ਗੱਲਾਂ ਬਾਹਰ ਨਹੀਂ ਸੀ ਆਉਂਦੀਆਂ, ਜਿਵੇਂ ਮਰਜ਼ੀ ਕਰੀ ਜਾਂਦੇ ਸੀ। ਜਗਦੇਵ ਆਪਣਾ ਉਹ ਕੌਂਕੇ ਵਰਗ ਜਿਹੜਾ ਜਥੇਦਾਰ ਸੀਗਾ ਜਗਦੇਵ ਸਿੰਘ ਕੌਂਕੇ ਵਾਲਾ, ਸੌਰੀ ਹਾਂਜੀ, ਉਹਨਾਂ ਦਾ ਕਰਕੇ ਮੈਂ ਛੇਤੀ ਚ ਨਿਬੇੜਨਾ ਚਾਹੁੰਦੀ ਹਾਂ, ਇਸ ਕਰਕੇ ਮੈਂ ਸਲਿੱਪ ਕਰ ਗਈ ਮੇਰੀ ਟੰਗ।
ਗੁਰਦੇਵ ਸਿੰਘ ਕੌਂਕੇ, ਗੁਰਦੇਵ ਸਿੰਘ ਕੌਂਕੇ। ਹੂੰ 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 ਹੂੰ
ਤੇ ਇਹ ਤੁਸੀਂ ਇਹ ਦੇਖੋ ਵੀ ਉਹਨਾਂ ਵਰਗਿਆਂ ਦੇ ਇਹਨਾਂ ਨੇ ਮਰਿਆ, ਤੁਸੀਂ ਦੇਖੋ ਕਿਵੇਂ ਧੱਜੀਆਂ ਉਠਾਈਆਂ, ਸਮੇਧ ਸੈਣੀ ਨੂੰ ਕਿਵੇਂ ਕਹਿ ਕਹਿ ਕੋਹ ਕੋਹ ਕੇ ਲਹਿ ਲਹਾਉਂਦੇ ਜਵਾਨ ਪੁੱਤ ਇਹਨਾਂ ਨੇ ਮਰਵਾ ਕੇ ਤੇ ਉਹਨਾਂ ਨੂੰ, ਕਿਉਂਕਿ ਉਹ RSS ਦਾ ਬੰਦਾ ਹੈਗਾ ਜੀ, ਉਹ ਭਾਜਪਾ ਦਾ ਜਿਹੜਾ ਸਮੇਧ ਸੈਣੀ ਆ, ਉੱਥੇ ਇਹ ਸਟੈਂਡ ਲੈਂਦੇ ਵੀ ਤੁਸੀਂ ਬਿਲਕੁਲ ਨਹੀਂ ਮੰਗਣਾ ਤਾਂ ਇਹਨਾਂ ਨੇ ਕੀ ਰਿਹਾ।
ਹੂੰ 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 ਹੂੰ
ਉਹ ਬਿਹਾਰ ਦਾ ਦੇਖੋ ਹੁਣ ਕਿਵੇਂ ਉਹਨਾਂ ਨੇ ਪੈਕੇਜ ਦਿੱਤਾ ਗਾ, ਉੱਥੇ ਇਹ ਕਹਿੰਦੇ ਵੀ ਅਸੀਂ ਅਲੱਗ ਹੁੰਨੇ ਆ, ਇਹ ਸਿੱਖਾਂ ਦਾ ਕਾਤਲ ਆ, ਤੁਸੀਂ ਮੂਹਰੇ ਇਹਦੀ ਪ੍ਰਮੋਟ ਕਰਦੇ ਹੋ, ਇਹ ਕਹਿੰਦੇ ਉਹਨਾਂ ਨੇ ਲਾਇਆ।
ਹੂੰ
ਉਦੋਂ ਫਿਰ ਤੁਸੀਂ ਪਾਰਟੀ ਛੱਡਦੇ, ਉਦੋਂ ਤਾਂ ਤੁਸੀਂ ਚੁੱਪ ਕਰਕੇ ਸਿਰ ਨੀਵੀਆਂ ਪਾ ਕੇ ਛਿੱਤਰ ਮਰਵਾਈ ਗਏ ਤੇ ਫਾਇਦੇ ਲਈ ਗਏ ਆਪਦੇ।
ਹੂੰ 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 ਹੂੰ
ਇਹ ਮੈਂ ਕਹਿੰਦੀ ਆ ਇਹਨਾਂ ਨੇ ਜਿੰਨਾ ਘਾਣ ਕੀਤਾ, ਇਹਨਾਂ ਦੀ ਲਿਸਟ ਬਣਾ ਲਓ, ਮੈਂ ਕੀ ਕੀ ਦੱਸਾਂ, ਬਹੁਤ ਵੱਡਾ ਨੁਕਸਾਨ ਕੀਤਾ ਵਾ ਇਹਨਾਂ ਨੇ।
ਫਿਰ ਜਿਹੜੀ ਸਪੇਸ ਹੈ ਸੁਰਿੰਦਰ ਕੌਰ ਜੀ, ਜਿਹੜੀ ਸਪੇਸ ਇਸ ਵੇਲੇ ਖੇਤਰੀ ਪਾਰਟੀ ਦੀ ਹੈ, ਉਹ ਕੌਣ ਭਰੇ?
ਦੇਖੋ ਜੀ, ਗੱਲ ਸੁਣੋ, ਕੋਈ ਵੀ ਆ, ਹੁਣ ਕਿਹੜਾ ਇਹ ਵਿੱਚ ਰਹਿ ਕੇ ਕੀ ਕਰੀ ਜਾਂਦੇ ਨੇ? ਹੁਣ ਇਹ ਵਿੱਚ ਰਹਿ ਕੇ ਕੀ ਕਰੀ ਜਾਂਦੇ ਨੇ? ਕੋਈ ਕੰਮ ਕਰਦੇ ਨੇ? ਨਹੀਂ ਚੰਗਾ ਬੰਦਾ ਆਊਗਾ, ਹੋਰ ਬਦਲ ਦੇਣ, ਜਿਹੜਾ ਕੋਈ ਨਹੀਂ ਹੋਰ ਆਊਗਾ। ਰਣਜੀਤ ਸਿੰਘ ਵਰਗੇ ਤੁਸੀਂ ਦੇਖੋ ਅੱਜ ਤੱਕ ਬੋਲੀ ਜਾਂਦੇ ਨੇ, ਨਿਰਪੱਖ ਨੇ। ਜਿਹੜਾ ਮਾੜਾ ਜਿਹਾ ਬੋਲਦਾ ਉਹਨੂੰ ਬਾਹਰ ਕੱਢ ਦਿੰਦੇ ਨੇ। ਬਹੁਤ ਬੰਦੇ ਆ ਜਾਣਗੇ ਵੀਰ ਜੀ। ਤੁਸੀਂ ਮੈਨੂੰ ਦੱਸੋ, ਜੇ ਸੋਨਾ ਹੋਵੇ ਉਹਦੀ ਕਢਾਈ ਦਿੰਦਾ ਕੋਈ ਔਖਾ ਨਹੀਂ ਹੁੰਦਾ।
ਠੀਕ ਹੈ।
ਜਦੋਂ ਇਹ ਲਾਂਭੇ ਹੋ ਜਾਣਗੇ, ਇਹ ਨਹੀਂ ਹੋਊ ਕੋਈ ਹੋਰ ਆ ਜਾਊਗਾ। ਬਹੁਤ ਹੋਣਹਾਰ ਵਧੀਆ ਹੀਰੇ ਵਿੱਚ ਲੁਕੇ ਬੈਠੇ ਨੇਗੇ ਤੇ ਜਦੋਂ ਉਹਨਾਂ ਦਾ ਹੌਸਲਾ ਹੋਊਗਾ ਸਾਰੇ ਆ ਜਾਣਗੇ। ਇੱਕ ਸਾਲ 'ਚ ਨਹੀਂ ਆਊ, ਖੁਰਦ ਬੁਰਦ ਹੋ ਜੂ, ਦੁਬਾਰਾ ਬਣ ਜੂ, ਉਸ ਤੋਂ ਬਾਅਦ ਬਣ ਜੂ। ਐਨ ਸੋਨੇ ਵਾਂਗੂ ਵਧੀਆ ਢਾਲ ਕੇ ਚੰਗਾ ਹੀਰਾ ਕੋਈ ਮੂਹਰੇ ਆਊਗਾ, ਇਹਨਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ ਵੀਰ ਜੀ। Thank you.